ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਨਗਰ ਨਿਗਮ ਬਠਿੰਡਾ ਦੇ ਮੇਅਰ ਪਦਮਜੀਤ ਸਿੰਘ ਮਹਿਤਾ ਤੇ ਉਹਨਾਂ ਦੀ ਟੀਮ ਵੱਲੋਂ ਬਠਿੰਡਾ ਦੇ Youth ਨੂੰ ਖੇਡਾਂ ਨਾਲ ਜੋੜਨ ਲਈ ਕ੍ਰਿਕਟ ਟੂਰਨਾਮੈਂਟ ਜਿਹੜਾ ਕਰਵਾਇਆ ਜਾ ਰਿਹਾ, ਜਿਸ ਦੀ ਅੱਜ ਸ਼ੁਰੂਆਤ ਹੋ ਚੁੱਕੀ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ ਬਠਿੰਡਾ ਦੀਆਂ। ਇਸ ਟੂਰਨਾਮੈਂਟ ਨੂੰ ਲੈ ਕੇ ਬਠਿੰਡਾ ਦੇ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਹੈ ਉਹਨਾਂ ਦਾ। ਤਸਵੀਰਾਂ ਤੁਹਾਨੂੰ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ ਬਠਿੰਡਾ ਦੀਆਂ ਦਿਖਾ ਰਹੇ ਹਾਂ। ਕਾਫੀ ਵੱਡੀ ਤਾਦਾਦ 'ਚ ਬਠਿੰਡਾ ਦੇ ਜਿਹੜੇ ਲੋਕ ਬਠਿੰਡਾ ਦੇ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ ਤੇ ਪਹੁੰਚ ਰਹੇ ਹੈ। ਅੱਜ ਇਸ ਟੂਰਨਾਮੈਂਟ ਦੀ ਜਿਹੜੀ ਸ਼ੁਰੂਆਤ ਹੋਣ ਜਾ ਰਹੀ ਹੈ, ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ ਬਠਿੰਡਾ ਦੀਆਂ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਕਾਫੀ ਵੱਡੀ ਤਾਦਾਦ ਬਠਿੰਡਾ ਦੇ ਜਿਹੜੇ ਲੋਕ ਹੈ, ਬਠਿੰਡਾ ਦੇ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ ਤੇ ਪਹੁੰਚ ਰਹੇ ਹੈ। ਦੱਸ ਦਈਏ ਕਿ ਅੱਜ ਇਸ ਟੂਰਨਾਮੈਂਟ ਦੀ ਜਿਹੜੀ ਸ਼ੁਰੂਆਤ ਹੋਣ ਜਾ ਰਹੀ ਹੈ, ਇਸ ਪ੍ਰੋਗਰਾਮ 'ਚ ਵਿਸ਼ੇਸ਼ ਤੌਰ ਤੇ ਬਾਲੀਵੁੱਡ ਐਕਟਰ ਅਮੀਸ਼ਾ ਪਟੇਲ ਪਹੁੰਚ ਰਿਹਾ ਹੈ ਅਤੇ ਪੰਜਾਬੀ ਮਸ਼ਹੂਰ ਗਾਇਕ ਮਾਸਟਰ ਸਲੀਮ, ਕ੍ਰਿਕਟ ਦੇ ਮਸ਼ਹੂਰ ਪਲੇਅਰ ਹਰਭਜਨ ਸਿੰਘ ਵੀ ਜਿਹੜੇ ਪਹੁੰਚ ਰਹੇ ਆ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ ਬਠਿੰਡਾ ਦੀਆਂ। ਇੱਕ ਵਾਰ ਫਿਰ ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ ਨਗਰ ਨਿਗਮ ਬਠਿੰਡਾ ਦੇ ਮੇਅਰ ਪਦਮਜੀਤ ਸਿੰਘ ਮਹਿਤਾ ਤੇ ਉਹਨਾਂ ਦੀ ਟੀਮ ਵੱਲੋਂ। ਦੱਸ ਦਈਏ ਕਿ ਪੰਜਾਬ ਦੇ Youth ਨੂੰ, ਬਠਿੰਡਾ ਦੇ Youth ਨੂੰ ਖੇਡਾਂ ਨਾਲ ਜੋੜਨ ਲਈ ਇਹ ਟੂਰਨਾਮੈਂਟ ਜਿਹੜਾ ਕਰਵਾਇਆ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ ਬਠਿੰਡਾ ਦੀਆਂ। ਇਸ ਟੂਰਨਾਮੈਂਟ ਨੂੰ ਲੈ ਕੇ ਬਠਿੰਡਾ ਦੇ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਤਸਵੀਰਾਂ ਤੁਹਾਨੂੰ ਇਸ ਟਾਈਮ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ ਬਠਿੰਡਾ ਦੀਆਂ ਦਿਖਾ ਰਹੇ ਹਾਂ। ਇਸ ਟੂਰਨਾਮੈਂਟ ਨੂੰ ਲੈ ਕੇ ਸਾਡੇ ਨਾਲ ਬਠਿੰਡਾ ਦੇ ਕੁਝ ਲੋਕ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਬਾਈ ਜੀ, ਬਠਿੰਡਾ 'ਚ ਜਿਹੜਾ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ ਨਗਰ ਨਿਗਮ ਬਠਿੰਡਾ ਦੇ ਮੇਅਰ ਅਤੇ ਉਹਨਾਂ ਦੀ ਟੀਮ ਵੱਲੋਂ, ਤੁਸੀਂ ਵੀ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਕਿ ਨਗਰ ਨਿਗਮ ਦੇ ਮੇਅਰ ਵੱਲੋਂ, ਪਰਮਜੀਤ ਸਿੰਘ ਮਹਿਤਾ ਜੀ ਵੱਲੋਂ ਜੋ ਪ੍ਰੋਗਰਾਮ ਕਰਾਇਆ ਜਾ ਰਿਹਾ ਹੈ Bathinda Premier League, ਬਹੁਤ ਹੀ ਵਧੀਆ ਉਪਰਾਲਾ ਹੈ, ਜੋ ਕਿ ਬਠਿੰਡੇ ਸ਼ਾਇਦ ਪਹਿਲੀ ਵਾਰ ਹੋ ਰਿਹਾ ਹੈਗਾ ਜਿੱਥੋਂ ਮੈਂ ਜਾਣਦਾ ਹਾਂ। ਇਦਾਂ ਦੇ ਉਪਰਾਲੇ ਸਰਕਾਰ ਵੱਲੋਂ ਹੁੰਦੇ ਰਹਿਣੇ ਚਾਹੀਦੇ ਹੈਗੇ, ਤਾਂ ਕਿ ਇਸ ਨਾਲ ਕੀ ਹੈ ਕਿ ਨੌਜਵਾਨਾਂ ਨੂੰ ਬੜਾ ਉਤਸ਼ਾਹ ਮਿਲਦਾ ਹੈ, ਖੇਡਾਂ ਨੂੰ ਉਤਸ਼ਾਹ ਮਿਲਦਾ ਹੈਗਾ। ਜਿਹੜੀ ਨੌਜਵਾਨੀ ਨਸ਼ੇ ਵੱਲ ਜਾ ਰਹੀ ਸੀਗੀ, ਕਿਤੇ ਨਾ ਕਿਤੇ ਆਪਾਂ ਉਹਨੂੰ ਠੱਲ ਪਾ ਸਕਦੇ ਹਾਂਗੇ। ਤਾਂ ਇਹ ਬਹੁਤ ਵਧੀਆ ਉਪਰਾਲਾ ਹੈਗਾ ਜੋ ਕਿ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈਗਾ। ਜਿੰਨੀ ਸ਼ਲਾਘਾ ਕੀਤੀ ਜਾਵੇ, ਉਨੀ ਘੱਟ ਹੈ ਇਸ ਚੀਜ਼ ਦੀ।
ਵੀ ਪੰਜਾਬ ਦਾ ਜਿਹੜਾ Youth ਹੈ, ਜੋ ਇਸ ਤਰ੍ਹਾਂ ਦੇ ਟੂਰਨਾਮੈਂਟ ਕਰਵਾਏ ਜਾਂਦੇ ਆ, ਉਹ ਖੇਡਾਂ ਨਾਲ ਜੁੜਿਆ ਰਹੇ।
ਬਿਲਕੁਲ ਜੀ ਬਿਲਕੁਲ, ਇਦਾਂ ਦੇ ਪ੍ਰੋਗਰਾਮ ਹੁੰਦੇ ਰਹਿਣਗੇ ਤਾਂ ਨੌਜਵਾਨ ਕਿਤੇ ਨਾ ਕਿਤੇ ਇੱਕ ਕੰਪੀਟੀਟਿਵ ਭਾਵਨਾ ਆਉਂਦੀ ਹੈ ਨੌਜਵਾਨਾਂ ਵਿੱਚ, ਠੀਕ ਹੈ? ਤੇ ਉਸ ਨਾਲ ਕੀ ਹੈ ਕਿ ਲੋਕੀ ਇਸ ਨਾਲ ਜੁੜਦੇ ਹੈਗੇ, ਖੇਡਾਂ ਨਾਲ ਜੁੜਦੇ ਹੈਗੇ।
ਜੇ ਗਵਰਨਮੈਂਟ ਇਦਾਂ ਦੇ ਉਪਰਾਲੇ ਕਰੂਗੀ ਤਾਂ ਕਿਉਂ ਨਾ ਨੌਜਵਾਨੀ ਇੱਧਰ ਵੱਲ ਜੁੜੂਗੀ? ਤਾਂ ਬਹੁਤ
ਬਿਲਕੁਲ ਜੀ ਬਿਲਕੁਲ। ਬਾਈ ਜੀ ਦਾ ਬੇਟਾ ਵੀ ਇਹਨਾਂ ਨਾਲ ਆਇਆ, ਗੱਲਬਾਤ ਕਰਦੇ ਆ। ਬੇਟੇ, ਕ੍ਰਿਕਟ ਟੂਰਨਾਮੈਂਟ ਕਰਵਾਇਆ ਜਾ ਰਿਹਾ ਬਠਿੰਡਾ 'ਚ, ਤੁਸੀਂ ਵੀ ਪਹੁੰਚੇ ਹੋ ਆਪਣੇ ਡੈਡੀ ਨਾਲ, ਕੀ ਕਹਿਣਾ ਚਾਹੋਗੇ?
ਮੈਨੂੰ ਸਾਰਾ ਕੁਝ ਸੁਣ ਕੇ, ਦੇਖ ਕੇ ਬਹੁਤ ਮਜ਼ਾ ਆਈ ਜਾਂਦਾ।
ਅੱਛਾ, ਵਧੀਆ ਲੱਗ ਰਿਹਾ ਹੈ?
ਹਾਂਜੀ।
ਇਸ ਤਰ੍ਹਾਂ ਦੇ ਟੂਰਨਾਮੈਂਟ ਹੋਣੇ ਚਾਹੀਦੇ ਆ?
ਹਾਂਜੀ ਸਰ।
ਬਿਲਕੁਲ ਜੀ ਬਿਲਕੁਲ। ਇਸ ਟੂਰਨਾਮੈਂਟ ਨੂੰ ਲੈ ਕੇ ਬਠਿੰਡਾ ਦੇ ਲੋਕਾਂ ਨਾਲ ਗੱਲਬਾਤ ਕਰ ਰਹੇ ਹਾਂ। ਹੋਰ ਵੀ ਸਾਡੇ ਨਾਲ ਇੱਥੇ ਕੁਝ ਨੌਜਵਾਨ ਮੌਜੂਦ ਹੈ, ਗੱਲਬਾਤ ਕਰਦੇ ਆ। ਬੇਟੇ, ਕੀ ਕਹਿਣਾ ਚਾਹੋਗੇ ਜੋ ਬਠਿੰਡਾ 'ਚ ਕ੍ਰਿਕਟ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ?
ਇਹ ਵਧੀਆ ਟੂਰਨਾਮੈਂਟ ਹੈਗਾ। ਇਹ ਟੂਰਨਾਮੈਂਟ ਤਾਂ ਹੁੰਦੇ ਰਹਿਣੇ ਚਾਹੀਦੇ ਆ। ਇਹ ਟੂਰਨਾਮੈਂਟ ਹੋਊਗਾ ਤਾਂ ਜਿਹੜਾ ਆਪਣਾ ਪੰਜਾਬ ਦਾ Youth ਹੈ, ਉਹ ਖੇਡਾਂ ਵੱਲ ਆਕਰਸ਼ਿਤ ਹੋਊਗਾ ਤੇ ਫਿਰ ਉਹ ਨਸ਼ਿਆਂ ਤੋਂ ਬਚੂਗਾ ਤੇ ਜਿਹੜਾ ਪੰਜਾਬ ਤੇ ਨਸ਼ਿਆਂ ਦੇ ਬਾਰੇ ਦਾਗ ਲੱਗਿਆ, ਉਹ ਵੀ ਹਟੂਗਾ।
ਵੀ ਇਹ ਬਹੁਤ ਸੋਹਣਾ ਉਪਰਾਲਾ ਹੈ ਨਗਰ ਨਿਗਮ ਬਠਿੰਡਾ ਦੇ ਮੇਅਰ ਅਤੇ ਉਹਨਾਂ ਦੀ ਟੀਮ ਵੱਲੋਂ ਜਿਹੜਾ ਇਹ ਕ੍ਰਿਕਟ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ।
ਹਾਂਜੀ, ਜ਼ਰੂਰ, ਇਹ ਬਹੁਤ ਵਧੀਆ ਉਪਰਾਲਾ ਹੈ। ਇਹ ਤਾਂ ਹੋਣਾ ਹੀ ਰਹਿੰਦਾ, ਹੁੰਦਾ ਹੀ ਰਹਿਣਾ ਚਾਹੀਦਾ ਇਹ ਟੂਰਨਾਮੈਂਟ ਤਾਂ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਆਪਣਾ ਜੀ ਹਰਮੀਤ ਚਹਿਲ।
ਹਰਮੀਤ ਜੀ, ਜੇ ਗੱਲ ਕਰੀਏ ਪੰਜਾਬ ਦੇ Youth ਨੂੰ, ਖਾਸ ਕਰਕੇ ਬਠਿੰਡਾ ਦੇ Youth ਨੂੰ ਖੇਡਾਂ ਨਾਲ ਜੋੜਨ ਲਈ ਅੱਜ ਕ੍ਰਿਕਟ ਟੂਰਨਾਮੈਂਟ ਦੀ ਜਿਹੜੀ ਸ਼ੁਰੂਆਤ ਹੋਣ ਜਾ ਰਹੀ ਹੈ, ਤੁਸੀਂ ਵੀ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਬਹੁਤ ਵਧੀਆ ਹੈ ਇਹ। ਮੈਂ ਵੀ ਆਪਣੇ ਪਿੰਡ ਪਹਿਲਾਂ ਕ੍ਰਿਕਟ ਟੂਰਨਾਮੈਂਟ ਕਰਵਾਉਂਦਾ ਰਿਹਾ, ਆਪਣਾ ਮਾਨਸਾ ਜ਼ਿਲ੍ਹੇ 'ਚ ਪਿੰਡ, ਤੇ ਇਹ ਬਹੁਤ ਹੀ ਕ੍ਰਾਂਤੀਕਾਰੀ ਕਦਮ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਤੇ ਮੇਅਰ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਇਸ ਲੈਵਲ ਤੇ ਜਿਹੜਾ ਉਹਨਾਂ ਨੇ ਇਨੀਸ਼ੀਏਟਿਵ ਲਿੱਤਾ ਹੈ। ਹਰੇਕ ਵਾਰਡ 'ਚੋਂ ਹਰੇਕ ਬੱਚਾ ਇਨਵੋਲਵ ਹੋਊਗਾ ਤੇ ਜਿੰਨੇ ਪਲੇਅਰ ਵਧੀਆ ਨਿਕਲਣਗੇ ਤੇ ਅਪਰ ਲੈਵਲ ਤੇ ਟੂਰਨਾਮੈਂਟਸ ਫੇਰ ਹੋਣਗੇ ਅੱਗੇ। ਬਹੁਤ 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 ਵਧੀਆ ਇਨੀਸ਼ੀਏਟਿਵ ਹੈ।
ਇਸ ਮੌਕੇ ਤੇ ਖਾਸ ਕਰਕੇ ਪੰਜਾਬ ਦੇ Youth ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਤਾਂ ਇਹੀ ਹੈ, ਰਜਾਈਆਂ ਚੋਂ ਨਿਕਲੋ, ਮੋਬਾਈਲ ਛੱਡੋ, ਗਰਾਊਂਡ 'ਚ ਆਓ ਤੇ ਆਪਾਂ ਜਿਹੜੀ ਪੰਜਾਬ ਸਰਕਾਰ ਨੇ ਇਨੀਸ਼ੀਏਟਿਵ ਲੈਤਾ ਹੈ, ਉਹਦਾ ਆਪਾਂ ਸਾਥ ਦਈਏ ਤੇ ਸਰਕਾਰ ਕਿਸੇ ਵੱਲੋਂ ਘੋਲ ਨਹੀਂ ਕਰੂਗੀ। ਪਹਿਲਾਂ ਆਪਣਾ ਪ੍ਰੋਗਰਾਮ ਚੱਲਦਾ ਖੇਡਾਂ ਵਤਨ ਪੰਜਾਬ ਦੀਆਂ, ਸਰਕਾਰ ਦਾ ਉਹ ਵੀ ਬਹੁਤ ਵਧੀਆ ਇਨੀਸ਼ੀਏਟਿਵ ਹੈ ਤੇ ਬਹੁਤ ਬਹੁਤ ਧੰਨਵਾਦ। ਸਰਕਾਰ ਇਸੇ ਤਰ੍ਹਾਂ ਲੱਗੀ ਰਹੇ ਤੇ ਬੱਚਿਆਂ ਨੂੰ ਗਰਾਊਂਡਾਂ 'ਚ ਲਿਆਵੇ।
ਬਠਿੰਡਾ ਦੇ ਕੁਝ ਹੋਰ ਵੀ ਸਾਡੇ ਨਾਲ ਇੱਥੇ ਲੋਕ ਮੌਜੂਦ ਹੈ, ਗੱਲਬਾਤ ਕਰਦੇ ਆ। ਬੇਟੇ, ਕੀ ਕਹਿਣਾ ਚਾਹੋਗੇ ਜੋ ਕ੍ਰਿਕਟ ਟੂਰਨਾਮੈਂਟ ਜਿਹੜਾ ਕਰਵਾਇਆ ਜਾ ਰਿਹਾ ਬਠਿੰਡਾ 'ਚ?
ਹਾਂਜੀ, ਇਹ ਬਹੁਤ ਵਧੀਆ ਕੰਮ ਮੇਅਰ ਵੱਲੋਂ ਕਰਾਈ ਜਾ ਰਿਹਾ ਹੈ, ਕਿਉਂਕਿ ਜੇ ਅੱਜ ਕੱਲ੍ਹ ਦਾ ਜਿਹੜਾ Youth ਹੈ, ਜਿਹੜਾ ਕੋਈ ਡਰੱਗਸ ਵੱਲ ਧੱਕਿਆ ਜਾ ਰਿਹਾ ਹੈ, ਉਹ ਐਂ ਟੀਕੇ ਲਾ ਲਾ ਕੇ ਮਰ ਜਾਂਦੇ ਨੇ। ਜੇ ਆਪਣਾ ਖੇਡਾਂ ਵੱਲ ਅੱਗੇ ਆ ਕੇ ਆਣਗੇ ਤਾਂ ਉਹਨਾਂ ਲਈ ਵਧੀਆ ਮਾਨਸਿਕ ਤੇ ਦੂਜਾ ਵਿਕਾਸ ਹੋਊਗਾ।
ਵੀ ਜਿਹੜੇ ਨੌਜਵਾਨ ਆ, ਉਹ ਖੇਡਾਂ ਨਾਲ ਜੁੜੇ ਰਹਿਣ।
ਹਾਂਜੀ।
ਵਧੀਆ ਉਪਰਾਲਾ ਹੈ।
ਹਾਂਜੀ, ਬਹੁਤ ਵਧੀਆ ਉਪਰਾਲਾ ਹੈ।
ਬਿਲਕੁਲ ਜੀ ਬਿਲਕੁਲ। ਬਠਿੰਡਾ ਦੇ ਲੋਕਾਂ ਨਾਲ ਗੱਲਬਾਤ ਕਰ ਰਹੇ ਹਾਂ ਇਸ ਟੂਰਨਾਮੈਂਟ ਨੂੰ ਲੈ ਕੇ। ਕਾਫੀ ਜਿਹੜੀ ਖੁਸ਼ੀ ਦੀ ਲਹਿਰ ਬਠਿੰਡਾ ਦੇ ਲੋਕਾਂ ਵਿੱਚ ਇਸ ਟੂਰਨਾਮੈਂਟ ਨੂੰ ਲੈ ਕੇ ਜਿਹੜੀ ਪਾਈ ਜਾ ਰਹੀ ਹੈ। ਕੈਮਰਾਮੈਨ ਸੂਰਜ ਦੇ ਨਾਲ ਮਨੋਜ ਚਰਖੀਵਾਲ, Dainik Savera TV, Bathinda.
ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਨਗਰ ਨਿਗਮ ਬਠਿੰਡਾ ਦੇ ਮੇਅਰ ਪਦਮਜੀਤ ਸਿੰਘ ਮਹਿਤਾ ਤੇ ਉਹਨਾਂ ਦੀ ਟੀਮ ਵੱਲੋਂ ਬਠਿੰਡਾ ਦੇ Youth ਨੂੰ ਖੇਡਾਂ ਨਾਲ ਜੋੜਨ ਲਈ ਕ੍ਰਿਕਟ ਟੂਰਨਾਮੈਂਟ ਜਿਹੜਾ ਕਰਵਾਇਆ ਜਾ ਰਿਹਾ, ਜਿਸ ਦੀ ਅੱਜ ਸ਼ੁਰੂਆਤ ਹੋ ਚੁੱਕੀ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ ਬਠਿੰਡਾ ਦੀਆਂ। ਇਸ ਟੂਰਨਾਮੈਂਟ ਨੂੰ ਲੈ ਕੇ ਬਠਿੰਡਾ ਦੇ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਹੈ ਉਹਨਾਂ ਦਾ। ਤਸਵੀਰਾਂ ਤੁਹਾਨੂੰ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ ਬਠਿੰਡਾ ਦੀਆਂ ਦਿਖਾ ਰਹੇ ਹਾਂ। ਕਾਫੀ ਵੱਡੀ ਤਾਦਾਦ 'ਚ ਬਠਿੰਡਾ ਦੇ ਜਿਹੜੇ ਲੋਕ ਬਠਿੰਡਾ ਦੇ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ 'ਤੇ ਪਹੁੰਚ ਰਹੇ ਹੈ। ਅੱਜ ਇਸ ਟੂਰਨਾਮੈਂਟ ਦੀ ਜਿਹੜੀ ਸ਼ੁਰੂਆਤ ਹੋਣ ਜਾ ਰਹੀ ਹੈ, ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ ਬਠਿੰਡਾ ਦੀਆਂ। ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਕਾਫੀ ਵੱਡੀ ਤਾਦਾਦ ਬਠਿੰਡਾ ਦੇ ਜਿਹੜੇ ਲੋਕ ਹੈ ਬਠਿੰਡਾ ਦੇ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ ਤੇ ਪਹੁੰਚ ਰਹੇ ਹੈ। ਦੱਸ ਦਈਏ ਕਿ ਅੱਜ ਇਸ ਟੂਰਨਾਮੈਂਟ ਦੀ ਜਿਹੜੀ ਸ਼ੁਰੂਆਤ ਹੋਣ ਜਾ ਰਹੀ ਹੈ, ਇਸ ਪ੍ਰੋਗਰਾਮ 'ਚ ਵਿਸ਼ੇਸ਼ ਤੌਰ ਤੇ ਬਾਲੀਵੁੱਡ ਐਕਟਰ ਅਮੀਸ਼ਾ ਪਟੇਲ ਪਹੁੰਚ ਰਿਹਾ ਹੈ ਅਤੇ ਪੰਜਾਬੀ ਮਸ਼ਹੂਰ ਗਾਇਕ ਮਾਸਟਰ ਸਲੀਮ, ਕ੍ਰਿਕਟ ਦੇ ਮਸ਼ਹੂਰ ਪਲੇਅਰ ਹਰਭਜਨ ਸਿੰਘ ਵੀ ਜਿਹੜੇ ਪਹੁੰਚ ਰਹੇ ਆ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ ਬਠਿੰਡਾ ਦੀਆਂ। ਇੱਕ ਵਾਰ ਫਿਰ ਦੱਸ ਦਈਏ ਕਿ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਇਹ ਪ੍ਰੋਗਰਾਮ ਕਰਵਾਇਆ ਜਾ ਰਿਹਾ ਨਗਰ ਨਿਗਮ ਬਠਿੰਡਾ ਦੇ ਮੇਅਰ ਪਦਮਜੀਤ ਸਿੰਘ ਮਹਿਤਾ ਤੇ ਉਹਨਾਂ ਦੀ ਟੀਮ ਵੱਲੋਂ। ਦੱਸ ਦਈਏ ਕਿ ਪੰਜਾਬ ਦੇ Youth ਨੂੰ, ਬਠਿੰਡਾ ਦੇ Youth ਨੂੰ ਖੇਡਾਂ ਨਾਲ ਜੋੜਨ ਲਈ ਇਹ ਟੂਰਨਾਮੈਂਟ ਜਿਹੜਾ ਕਰਵਾਇਆ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ ਬਠਿੰਡਾ ਦੀਆਂ। ਇਸ ਟੂਰਨਾਮੈਂਟ ਨੂੰ ਲੈ ਕੇ ਬਠਿੰਡਾ ਦੇ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਉਹਨਾਂ ਦਾ। ਤਸਵੀਰਾਂ ਤੁਹਾਨੂੰ ਇਸ ਟਾਈਮ ਸ਼ਹੀਦ ਆਜਮ ਭਗਤ ਸਿੰਘ ਖੇਲ ਸਟੇਡੀਅਮ ਬਠਿੰਡਾ ਦੀਆਂ ਦਿਖਾ ਰਹੇ ਹਾਂ। ਇਸ ਟੂਰਨਾਮੈਂਟ ਨੂੰ ਲੈ ਕੇ ਸਾਡੇ ਨਾਲ ਬਠਿੰਡਾ ਦੇ ਕੁਝ ਲੋਕ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਬਾਈ ਜੀ, ਬਠਿੰਡਾ 'ਚ ਜਿਹੜਾ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ ਨਗਰ ਨਿਗਮ ਬਠਿੰਡਾ ਦੇ ਮੇਅਰ ਅਤੇ ਉਹਨਾਂ ਦੀ ਟੀਮ ਵੱਲੋਂ, ਤੁਸੀਂ ਵੀ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਕਿ ਨਗਰ ਨਿਗਮ ਦੇ ਮੇਅਰ ਵੱਲੋਂ ਪਰਮਜੀਤ ਸਿੰਘ ਮਹਿਤਾ ਜੀ ਵੱਲੋਂ ਜੋ ਪ੍ਰੋਗਰਾਮ ਕਰਾਇਆ ਜਾ ਰਿਹਾ ਹੈ ਬਠਿੰਡਾ ਪ੍ਰੀਮੀਅਮ ਲੀਗ, ਬਹੁਤ ਹੀ ਵਧੀਆ ਉਪਰਾਲਾ ਹੈ, ਜੋ ਕਿ ਬਠਿੰਡੇ ਸ਼ਾਇਦ ਪਹਿਲੀ ਵਾਰ ਹੋ ਰਿਹਾ ਹੈਗਾ ਜਿੱਥੋਂ ਮੈਂ ਜਾਣਦਾ ਹਾਂ। ਇਦਾਂ ਦੇ ਉਪਰਾਲੇ ਸਰਕਾਰ ਵੱਲੋਂ ਹੁੰਦੇ ਰਹਿਣੇ ਚਾਹੀਦੇ ਹੈਗੇ, ਤਾਂ ਕਿ ਇਸ ਨਾਲ ਕੀ ਹੈ ਕਿ ਨੌਜਵਾਨਾਂ ਨੂੰ ਬੜਾ ਉਤਸ਼ਾਹ ਮਿਲਦਾ ਹੈ, ਖੇਡਾਂ ਨੂੰ ਉਤਸ਼ਾਹ ਮਿਲਦਾ ਹੈਗਾ। ਜਿਹੜੀ ਨੌਜਵਾਨੀ ਨਸ਼ੇ ਵੱਲ ਜਾ ਰਹੀ ਸੀਗੀ, ਕਿਤੇ ਨਾ ਕਿਤੇ ਆਪਾਂ ਨੂੰ ਠੱਲ ਪਾ ਸਕਦੇ ਹਾਂਗੇ। ਤਾਂ ਇਹ ਬਹੁਤ ਵਧੀਆ ਉਪਰਾਲਾ ਹੈਗਾ ਜੋ ਕਿ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈਗਾ। ਜਿੰਨੀ ਸ਼ਲਾਘਾ ਕੀਤੀ ਜਾਵੇ ਉਨੀ ਘੱਟ ਹੈ ਇਸ ਚੀਜ਼ ਦੀ।
ਵੀ ਪੰਜਾਬ ਦਾ ਜਿਹੜਾ Youth ਹੈ, ਜੋ ਇਸ ਤਰ੍ਹਾਂ ਦੇ ਟੂਰਨਾਮੈਂਟ ਕਰਵਾਏ ਜਾਂਦੇ ਆ, ਉਹ ਖੇਡਾਂ ਨਾਲ ਜੁੜਿਆ ਰਹੇ।
ਬਿਲਕੁਲ ਜੀ ਬਿਲਕੁਲ, ਇਦਾਂ ਦੇ ਪ੍ਰੋਗਰਾਮ ਹੁੰਦੇ ਰਹਿਣਗੇ ਤਾਂ ਨੌਜਵਾਨ ਕਿਤੇ ਨਾ ਕਿਤੇ ਇੱਕ ਕੰਪੀਟੀਟਿਵ ਭਾਵਨਾ ਆਉਂਦੀ ਹੈ ਨੌਜਵਾਨਾਂ ਵਿੱਚ, ਠੀਕ ਹੈ, ਤੇ ਉਸ ਨਾਲ ਕੀ ਹੈ ਕਿ ਲੋਕੀ ਇਸ ਨਾਲ ਜੁੜਦੇ ਹੈਗੇ, ਖੇਡਾਂ ਨਾਲ ਜੁੜਦੇ ਹੈਗੇ।
ਜੇ ਗਵਰਨਮੈਂਟ ਇਦਾਂ ਦੇ ਉਪਰਾਲੇ ਕਰੂਗੀ ਤਾਂ ਕਿਉਂ ਨਾ ਨੌਜਵਾਨੀ ਇੱਧਰ ਵੱਲ ਜਾਊਗੀ? ਤਾਂ ਬਹੁਤ ਵਧੀਆ।
ਬਿਲਕੁਲ ਜੀ ਬਿਲਕੁਲ। ਬਾਈ ਜੀ ਦਾ ਬੇਟਾ ਵੀ ਇਹਨਾਂ ਨਾਲ ਆਇਆ, ਗੱਲਬਾਤ ਕਰਦੇ ਆ। ਬੇਟੇ, ਕ੍ਰਿਕਟ ਟੂਰਨਾਮੈਂਟ ਕਰਵਾਇਆ ਜਾ ਰਿਹਾ ਬਠਿੰਡਾ 'ਚ, ਤੁਸੀਂ ਵੀ ਪਹੁੰਚੇ ਹੋ ਆਪਣੇ ਡੈਡੀ ਨਾਲ, ਕੀ ਕਹਿਣਾ ਚਾਹੋਗੇ?
ਮੈਨੂੰ ਸਾਰਾ ਕੁਝ ਸੁਣ ਕੇ, ਦੇਖ ਕੇ ਬਹੁਤ ਮਜ਼ਾ ਆਈ ਜਾਂਦਾ।
ਅੱਛਾ, ਵਧੀਆ ਲੱਗ ਰਿਹਾ ਹੈ?
ਹਾਂਜੀ।
ਇਸ ਤਰ੍ਹਾਂ ਦੇ ਟੂਰਨਾਮੈਂਟ ਹੋਣੇ ਚਾਹੀਦੇ ਆ?
ਹਾਂਜੀ, ਜ਼ਰੂਰ।
ਬਿਲਕੁਲ ਜੀ ਬਿਲਕੁਲ। ਇਸ ਟੂਰਨਾਮੈਂਟ ਨੂੰ ਲੈ ਕੇ ਬਠਿੰਡਾ ਦੇ ਲੋਕਾਂ ਨਾਲ ਗੱਲਬਾਤ ਕਰ ਰਹੇ ਹਾਂ। ਹੋਰ ਵੀ ਸਾਡੇ ਨਾਲ ਇੱਥੇ ਕੁਝ ਨੌਜਵਾਨ ਮੌਜੂਦ ਹੈ, ਗੱਲਬਾਤ ਕਰਦੇ ਆ। ਬੇਟੇ, ਕੀ ਕਹਿਣਾ ਚਾਹੋਗੇ ਜੋ ਬਠਿੰਡਾ 'ਚ ਕ੍ਰਿਕਟ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ?
ਇਹ ਵਧੀਆ ਟੂਰਨਾਮੈਂਟ ਹੈਗਾ। ਇਹ ਟੂਰਨਾਮੈਂਟ ਤਾਂ ਹੁੰਦੇ ਰਹਿਣੇ ਚਾਹੀਦੇ ਆ। ਇਹ ਟੂਰਨਾਮੈਂਟ ਹੋਊਗਾ ਤਾਂ ਜਿਹੜਾ ਆਪਣਾ ਪੰਜਾਬ ਦਾ Youth ਹੈ, ਉਹ ਖੇਡਾਂ ਵੱਲ ਆਕਰਸ਼ਿਤ ਹੋਊਗਾ ਤੇ ਫਿਰ ਉਹ ਨਸ਼ਾ ਤੋਂ ਬਚੂਗਾ ਤੇ ਜਿਹੜਾ ਪੰਜਾਬ ਤੇ ਨਸ਼ਾ ਦੇ ਬਾਰੇ ਦਾਗ ਲੱਗਿਆ, ਉਹ ਵੀ ਹਟੂਗਾ।
ਵੀ ਇਹ ਬਹੁਤ ਸੋਹਣਾ ਉਪਰਾਲਾ ਹੈ ਨਗਰ ਨਿਗਮ ਬਠਿੰਡਾ ਦੇ ਮੇਅਰ ਅਤੇ ਉਹਨਾਂ ਦੀ ਟੀਮ ਵੱਲੋਂ ਜਿਹੜਾ ਇਹ ਕ੍ਰਿਕਟ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ।
ਹਾਂਜੀ, ਜ਼ਰੂਰ, ਇਹ ਬਹੁਤ ਵਧੀਆ ਉਪਰਾਲਾ ਹੈ। ਇਹ ਤਾਂ ਹੋਣਾ ਹੀ ਰਹਿੰਦਾ, ਹੁੰਦਾ ਹੀ ਰਹਿਣਾ ਚਾਹੀਦਾ ਇਹ ਟੂਰਨਾਮੈਂਟ ਤਾਂ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਆਪਣਾ ਜੀ ਹਰਮੀਤ ਚਹਿਲ।
ਹਰਮੀਤ ਜੀ, ਜੇ ਗੱਲ ਕਰੀਏ ਪੰਜਾਬ ਦੇ Youth ਨੂੰ, ਖਾਸ ਕਰਕੇ ਬਠਿੰਡਾ ਦੇ Youth ਨੂੰ ਖੇਡਾਂ ਨਾਲ ਜੋੜਨ ਲਈ ਅੱਜ ਕ੍ਰਿਕਟ ਟੂਰਨਾਮੈਂਟ ਦੀ ਜਿਹੜੀ ਸ਼ੁਰੂਆਤ ਹੋਣ ਜਾ ਰਹੀ ਹੈ, ਤੁਸੀਂ ਵੀ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਬਹੁਤ ਵਧੀਆ ਹੈ ਇਹ। ਮੈਂ ਵੀ ਆਪਣੇ ਪਿੰਡ ਪਹਿਲਾਂ ਕ੍ਰਿਕਟ ਟੂਰਨਾਮੈਂਟ ਕਰਵਾਉਂਦਾ ਰਿਹਾ, ਆਪਣਾ ਮਾਨਸਾ ਜ਼ਿਲ੍ਹੇ 'ਚ ਪਿੰਡ, ਤੇ ਇਹ ਬਹੁਤ ਹੀ ਕ੍ਰਾਂਤੀਕਾਰੀ ਕਦਮ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਤੇ ਮੇਅਰ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਇਸ ਲੈਵਲ ਤੇ ਜਿਹੜਾ ਉਹਨਾਂ ਨੇ ਇਨੀਸ਼ੀਏਟਿਵ ਲਿੱਤਾ ਹੈ। ਹਰੇਕ ਵਾਰਡ 'ਚੋਂ ਹਰੇਕ ਬੱਚਾ ਇਨਵੋਲਵ ਹੋਊਗਾ ਤੇ ਜਿੰਨੇ ਪਲੇਅਰ ਵਧੀਆ ਨਿਕਲਣਗੇ ਤੇ ਅਪਰ ਲੈਵਲ ਤੇ ਟੂਰਨਾਮੈਂਟਸ ਫੇਰ ਹੋਣਗੇ ਅੱਗੇ। ਬਹੁਤ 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 ਵਧੀਆ ਇਨੀਸ਼ੀਏਟਿਵ ਹੈ।
ਇਸ ਮੌਕੇ ਤੇ ਖਾਸ ਕਰਕੇ ਪੰਜਾਬ ਦੇ Youth ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਤਾਂ ਇਹੀ ਹੈ, ਰਜਾਈਆਂ ਚੋਂ ਨਿਕਲੋ, ਮੋਬਾਈਲ ਛੱਡੋ, ਗਰਾਊਂਡ 'ਚ ਆਓ ਤੇ ਆਪਾਂ ਜਿਹੜੀ ਪੰਜਾਬ ਸਰਕਾਰ ਨੇ ਇਨੀਸ਼ੀਏਟਿਵ ਲੈਤਾ ਹੈ, ਉਹਦਾ ਆਪਾਂ ਸਾਥ ਦਈਏ ਤੇ ਸਰਕਾਰ ਕਿਸੇ ਵੱਲੋਂ ਘੋਲ ਨਹੀਂ ਕਰੂਗੀ। ਪਹਿਲਾਂ ਆਪਣਾ ਪ੍ਰੋਗਰਾਮ ਚੱਲਦਾ ਖੇਡਾਂ ਵਤਨ ਪੰਜਾਬ ਦੀਆਂ, ਸਰਕਾਰ ਦਾ ਉਹ ਵੀ ਬਹੁਤ ਵਧੀਆ ਇਨੀਸ਼ੀਏਟਿਵ ਹੈ ਤੇ ਬਹੁਤ ਬਹੁਤ ਧੰਨਵਾਦ। ਸਰਕਾਰ ਇਸੇ ਤਰ੍ਹਾਂ ਲੱਗੀ ਰਹੇ ਤੇ ਬੱਚਿਆਂ ਨੂੰ ਗਰਾਊਂਡਾਂ 'ਚ ਲਿਆਵੇ।
ਬਠਿੰਡਾ ਦੇ ਕੁਝ ਹੋਰ ਵੀ ਸਾਡੇ ਨਾਲ ਇੱਥੇ ਲੋਕ ਮੌਜੂਦ ਹੈ, ਗੱਲਬਾਤ ਕਰਦੇ ਆ। ਬੇਟੇ, ਕੀ ਕਹਿਣਾ ਚਾਹੋਗੇ ਜੋ ਕ੍ਰਿਕਟ ਟੂਰਨਾਮੈਂਟ ਜਿਹੜਾ ਕਰਵਾਇਆ ਜਾ ਰਿਹਾ ਬਠਿੰਡਾ 'ਚ?
ਹਾਂਜੀ, ਇਹ ਬਹੁਤ ਵਧੀਆ ਕੰਮ ਮੇਅਰ ਵੱਲੋਂ ਕਰਾਈ ਜਾ ਰਿਹਾ ਹੈ, ਕਿਉਂਕਿ ਜੇ ਅੱਜ ਕੱਲ੍ਹ ਦਾ ਜਿਹੜਾ Youth ਹੈ, ਜਿਹੜਾ ਕੋਈ ਡਰੱਗਸ ਵੱਲ ਧੱਕਿਆ ਜਾ ਰਿਹਾ ਹੈ, ਉਹ ਐਂ ਟੀਕੇ ਲਾ ਲਾ ਕੇ ਮਰ ਜਾਂਦੇ ਨੇ। ਜੇ ਆਪਣਾ ਖੇਡਾਂ ਵੱਲ ਅੱਗੇ ਆ ਕੇ ਆਣਗੇ ਤਾਂ ਉਹਨਾਂ ਲਈ ਵਧੀਆ ਮਾਨਸਿਕ ਤੇ ਦੂਜਾ ਵਿਕਾਸ ਹੋਊਗਾ।
ਵੀ ਜਿਹੜੇ ਨੌਜਵਾਨ ਆ, ਉਹ ਖੇਡਾਂ ਨਾਲ ਜੁੜੇ ਰਹਿਣ।
ਹਾਂਜੀ।
ਵਧੀਆ ਉਪਰਾਲਾ ਹੈ।
ਹਾਂਜੀ, ਬਹੁਤ ਵਧੀਆ ਉਪਰਾਲਾ ਹੈ।
ਬਿਲਕੁਲ ਜੀ ਬਿਲਕੁਲ। ਬਠਿੰਡਾ ਦੇ ਲੋਕਾਂ ਨਾਲ ਗੱਲਬਾਤ ਕਰ ਰਹੇ ਹਾਂ ਇਸ ਟੂਰਨਾਮੈਂਟ ਨੂੰ ਲੈ ਕੇ। ਕਾਫੀ ਜਿਹੜੀ ਖੁਸ਼ੀ ਦੀ ਲਹਿਰ ਬਠਿੰਡਾ ਦੇ ਲੋਕਾਂ ਵਿੱਚ ਇਸ ਟੂਰਨਾਮੈਂਟ ਨੂੰ ਲੈ ਕੇ ਜਿਹੜੀ ਪਾਈ ਜਾ ਰਹੀ ਹੈ। ਕੈਮਰਾਮੈਨ ਸੂਰਜ ਦੇ ਨਾਲ ਮਨੋਜ ਤਰਤੀਵਾਲ, Dainik Savera ਟੀਵੀ, ਬਠਿੰਡਾ।